ਹਨ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ, ਉਹਨਾਂ ਦੀ ਅੰਸ ਬੰਸ ਬਾਬਾ ਜੀ ਜੋ ਕਿ ਸਾਰੀ ਸੰਗਤ ਨੂੰ 10 ਕੁ ਮਿੰਟ ਦਾ ਸਮਾਂ ਆਪਣੇ ਬਚਨਾਂ ਦੇ ਨਾਲ ਨਿਹਾਲ ਕਰਨਗੇ, ਕਿਉਂਕਿ ਸਾਧ ਸੰਗਤ ਜੀ 9 ਵਜੇ ਸੰਪੂਰਨਤਾ ਹੋਣੀ ਸੀ, ਪਰ ਜਿਹੜੇ ਵੀ ਜਥੇ ਹਾਜ਼ਰੀ ਭਰਨ ਆਏ ਬਾਬਾ ਜੀ ਦੇ ਪਿਆਰ ਦੇ ਵਿੱਚ, ਬਾਬਾ ਜੀ ਨੇ ਸਾਰਿਆਂ ਨੂੰ ਹੀ ਇੱਥੋਂ ਸਮਾਂ ਦੇ ਕੇ ਨਵਾਜਿਆ ਹੈ। ਸੋ ਆਓ ਹੁਣ 10 ਕੁ ਮਿੰਟ ਦੀ ਹਾਜ਼ਰੀ ਆਪਾਂ ਸਰਵਣ ਕਰਨੀ ਹੈ, ਫਿਰ ਸੰਪੂਰਨਤਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਜੁਗੋ ਜੁਗ ਅਟਲ ਸ਼ਬਦ ਗੁਰੂ ਚਵਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਹਜ਼ੂਰੀ ਵਿੱਚ ਬੈਠ ਕਰਕੇ ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ 545 ਸਾਲਾ ਪ੍ਰਕਾਸ਼ ਦਿਹਾੜਾ ਮਨਾ ਰਹੀ ਸਾਧ ਸੰਗਤ ਜੀਓ, ਆਓ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਨਾਲੋਂ 10 ਸਾਲ ਛੋਟੇ ਸਨ। ਗੱਜ ਕੇ ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ ਪ੍ਰਕਾਸ਼ ਬਾਸਰ ਕੀ ਗਿੱਲਾਂ, ਸਾਡੇ ਨਗਰ ਗੁਰੂ ਕੀ ਵਡਾਲੀ ਤੋਂ 4-5 ਕਿਲੋਮੀਟਰ ਦੀ ਦੂਰੀ ਤੇ 545 ਸਾਲ ਪਹਿਲਾਂ ਹੋਇਆ ਸੀ। ਗੱਜ ਕੇ ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਬਾਸਰ ਕੀ ਗਿੱਲਾਂ ਦੇ ਵਿੱਚ ਹੀ ਬਹੁਤ ਵੱਡਾ ਦੀਵਾਨ ਸਜਿਆ ਹੋਇਆ ਹੈ ਗੁਰੂ ਅਮਰਦਾਸ ਦੇ ਪ੍ਰਕਾਸ਼ ਸਥਾਨ ਤੇ। ਬੜੀ ਦੂਰ ਦੂਰ ਤੋਂ ਸੰਗਤਾਂ ਆ ਕਰਕੇ ਨਤਮਸਤਕ ਹੋ ਰਹੀਆਂ ਨੇ। ਇਸ ਸਥਾਨ ਤੇ ਮਹਾਂਪੁਰਸ਼ ਬਾਬਾ ਭਗਤ ਸਿੰਘ ਸਾਹਿਬ ਜੀ ਨੇ ਬਹੁਤ ਵੱਡਾ ਪ੍ਰੋਗਰਾਮ ਪ੍ਰਕਾਸ਼ ਦਿਹਾੜਾ 545 ਦਾ ਮਨਾਉਣ ਦਾ ਉਲੀਕਿਆ। ਇਹ ਰਾਤ ਦੇ ਦੀਵਾਨ ਅਤੇ ਸਵੇਰੇ ਵੱਡੇ ਦੀਵਾਨ ਹੋਰ ਸਾਰੀ ਦਿਹਾੜੀ ਸੱਜਣਗੇ। ਦਾਸ ਬਾਬਾ ਬੁੱਢਾ ਸਾਹਿਬ ਜੀ ਦੇ ਅੰਸ਼ ਬੰਸ ਵੱਲੋਂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ 545 ਸਾਲਾ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਇਹ ਮਹਾਂਪੁਰਸ਼ਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ। ਸਾਨੂੰ ਵੀ ਰੋਕ ਲਿਆ ਗਿਆ ਕਿ ਤੁਸੀਂ ਇਹ ਜ਼ਰੂਰ ਦਰਸ਼ਨ ਦੇਣੇ। ਸੰਗਤ ਜੀ, ਕਿਉਂਕਿ ਆਪਣੇ ਨਗਰ ਦੇ ਲਾਗੇ ਗੁਰੂ ਅਮਰਦਾਸ ਸਾਹਿਬ ਦਾ ਸਥਾਨ ਹੋਣ ਕਰਕੇ, ਬਾਬਾ ਬੁੱਢਾ ਸਾਹਿਬ ਨੇ ਜਿੱਥੇ ਸੰਨ ਲਾਈ ਉਹ ਸਥਾਨ ਹੋਣ ਕਰਕੇ ਸੰਗਤਾਂ ਉੱਧਰ ਆਉਂਦੀਆਂ ਨੇ। ਤੇ ਪਿਤਾ ਜੀ ਨੇ ਸੰਤ ਅਮਰੀਕ ਸਿੰਘ ਰੰਧਾਵਾ, ਨੌਵੀਂ ਪੀੜ੍ਹੀ ਬਾਬਾ ਬੁੱਢਾ ਸਾਹਿਬ ਜੀ, ਉਹਨਾਂ ਛੇਹਰਟਾ ਸਾਹਿਬ ਤੋਂ ਲੈ ਕੇ ਸੰਨ ਸਾਹਿਬ ਤੱਕ ਗੁਰੂ ਅਮਰਦਾਸ ਸਾਹਿਬ ਦੇ ਪ੍ਰਕਾਸ਼ ਸਥਾਨ ਤੱਕ ਉਹਨਾਂ ਨੇ ਆਪ ਸੜਕ ਬੱਧੀ ਅੱਜ ਤੋਂ 60 ਸਾਲ ਪਹਿਲਾਂ। ਸੋ ਉਸ ਰੋਡ ਦੇ ਉੱਤੇ ਦਾਸ ਦਾ ਸਥਾਨ ਹੈ। ਸੋ ਸੰਗਤਾਂ ਆਉਂਦੀਆਂ ਜਾਂਦੀਆਂ, ਮਿਲ ਕੇ ਜਾਂਦੀਆਂ ਨੇ ਤੇ ਅਸੀਂ ਵੀ ਉੱਥੇ ਜਾ ਕੇ ਖੁਸ਼ੀਆਂ ਲੈਂਦੇ ਹਾਂ। ਪਰ ਹੁਕਮ ਇੱਥੇ ਹੋਇਆ, ਇੱਥੇ ਵੀ ਗੁਰੂ ਅਮਰਦਾਸ ਸਾਹਿਬ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਬੜੀ ਖੁਸ਼ੀ ਦੀ ਗੱਲ ਹੈ। ਆਹ ਵੱਡਾ ਸਥਾਨ, ਇਹ ਦੀਵਾਨ ਹਾਲ, ਕਹੀਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਜਾਂ ਮੈਂ ਦੇਖਿਆ ਪਟਨਾ ਸਾਹਿਬ ਬਹੁਤ ਵੱਡਾ ਦੀਵਾਨ ਹਾਲ ਬਾਬਾ ਮਹਿੰਦਰ ਸਿੰਘ ਯੂਕੇ ਵਾਲਿਆਂ ਨੇ ਬਣਾਇਆ। ਉਹਨਾਂ ਵੀ ਇਸੇ ਤਰ੍ਹਾਂ ਦਾ ਵੱਡਾ ਦੀਵਾਨ ਹਾਲ ਬਣਾਇਆ ਹੈ। ਸ਼ਾਇਦ ਉਹ ਤਖਤ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਸਥਾਨ, ਉੱਥੇ ਓਡਾ ਸਥਾਨ ਹੋਣਾ ਹੀ ਚਾਹੀਦਾ ਸੀ। ਇਹ ਹਾਫਜ਼ਾਪੁਰ ਪਿੰਡਾਂ ਦੇ ਵਿੱਚ ਇਹ ਵਸਿਆ ਹੋਇਆ, ਇਹ ਸਥਾਪਿਤ ਕੀਤਾ ਹੈ ਵੱਡਾ ਨਾਨਕਸਰ ਸਾਹਿਬ ਦਾ ਠਾਠ। ਇੱਥੇ ਇਹੋ ਜਿਹਾ ਦੀਵਾਨ ਹਾਲ ਬਣਨਾ ਇੱਕ ਮੈਂ ਅਲੌਕਿਕ ਹੀ ਇਹ ਖੇਡ ਸਮਝਾਂਗਾ ਗੁਰੂ ਸਾਹਿਬ ਦੀ। ਸੋ ਮੈਂ ਇਸ ਲਈ ਮਹਾਂਪੁਰਸ਼ਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਸੰਗਤ ਜੀ, ਗੁਰੂ ਅਮਰਦਾਸ ਸਾਹਿਬ ਬਾਰੇ ਇੱਕ ਦੋ ਬਚਨ ਕਰਕੇ ਖਿਮਾ ਦਾ ਜਾਚਕ ਹੋਵਾਂਗਾ। ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਬਾਸਰਗੀ ਗਿੱਲਾਂ ਅੰਮ੍ਰਿਤਸਰ, ਸ੍ਰੀ ਗੁਰੂ ਅਮਰਦਾਸ ਸਾਹਿਬ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਦਾ ਪ੍ਰਕਾਸ਼ ਸਥਾਨ 5-7 ਕਿਲੋਮੀਟਰ ਦੀ ਦੂਰੀ ਤੇ ਹੈ।
ਸ੍ਰੀ ਗੁਰੂ ਅਮਰਦਾਸ ਜੀ ਨੂੰ ਬਹੁਤ ਲੰਮਾ ਸਮਾਂ ਜਾਂਦਿਆਂ ਹਰਿਦੁਆਰ ਜਾਂ ਹੋਰ ਸਥਾਨਾਂ ਤੇ ਜਾਂਦਿਆਂ ਹੋ ਗਏ ਸਨ। ਕਹਾਣੀ ਗਾਥਾ ਬਹੁਤ ਲੰਮੀ ਹੈ, ਪਰ ਇੱਕ ਦਿਨ ਐਸਾ ਹੋਇਆ, ਕਿਸੇ ਮਹਾਂਪੁਰਸ਼ ਨੇ ਉਹਨਾਂ ਦੇ ਪੈਰ ਵਿੱਚ ਪਦਮ ਦੇਖ ਲਿਆ। ਸੱਜੇ ਪੈਰ ਦੇ ਵਿੱਚ ਪਦਮ ਚਮਕਾਂ ਮਾਰ ਰਿਹਾ ਸੀ। ਸੋ ਸੰਗਤ ਜੀ, ਉਹਨਾਂ ਨੇ ਕਿਹਾ ਕੋਈ ਸਮਾਂ ਆਵੇਗਾ, ਬਹੁਤ ਵੱਡਾ ਇਹ ਰੁਤਬਾ ਇਹਨਾਂ ਨੂੰ ਮਿਲੇਗਾ। ਥੋੜ੍ਹੇ ਸਮੇਂ ਬਾਅਦ ਇੱਕ ਹੋਰ ਮਹਾਤਮਾ ਨੂੰ ਉਹਨਾਂ ਨੇ ਲੰਗਰ ਛਕਾਇਆ। ਕੋਈ ਤਾਂ ਕਹਿੰਦਾ ਛਕ ਲਿਆ, ਕੋਈ ਕਹਿੰਦਾ ਅਜੇ ਨਹੀਂ ਸੀ ਛਕਿਆ। ਤੇ ਜਦੋਂ ਪੁੱਛਿਆ ਕਿ ਆਪ ਜੀ ਦਾ ਕਿਹੜਾ ਗੁਰੂ ਹੈ, ਇੰਨੀ ਆਪ ਦੇ ਵਿੱਚ ਕਲਾ ਹੈ ਨਿਮਰਤਾ ਦੀ, ਤੇ ਬਾਬਾ ਅਮਰਦਾਸ ਕਹਿਣ ਲੱਗੇ, ਅਸੀਂ ਅਜੇ ਗੁਰੂ ਧਾਰਨ ਨਹੀਂ ਕੀਤਾ। ਗੱਜ ਕੇ ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਠੇਸ ਪਹੁੰਚੀ ਉਸ ਮਹਾਤਮਾ ਨੂੰ ਕਿ ਅਸੀਂ ਨਿਗੁਰੇ ਦੇ ਕੋਲੋਂ ਲੰਗਰ ਛਕ ਲਿਆ। ਸੰਗਤ ਜੀ, ਬਸ ਉਸ ਦਿਨ ਤੋਂ ਉਹਨਾਂ ਦੇ ਮਨ ਵਿੱਚ ਐਸਾ ਵਿਰਾਗ ਪੈਦਾ ਹੋਇਆ ਕਿ ਸੱਚਾ ਗੁਰੂ ਲੱਭਣ ਲਈ ਉਹਨਾਂ ਨੇ ਅਕਾਲ ਪੁਰਖ ਅੱਗੇ ਅਰਦਾਸਾਂ ਕਰਨੀਆਂ ਸ਼ੁਰੂ ਕੀਤੀਆਂ। ਇੱਕ ਦਿਨ ਐਸਾ ਆ ਗਿਆ, ਉਹਨਾਂ ਦੀ ਭਤੀਜੋ ਨੂੰਹ ਦੂਸਰੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਪਾਤਸ਼ਾਹ ਦੀ ਸੁਪੁੱਤਰੀ, ਭਾਵ ਉਹ ਉਹਨਾਂ ਦੇ ਭਤੀਜੇ ਨੂੰ ਵਿਆਹੀ ਹੋਈ ਸੀ, ਬਾਸਰੀ ਕੀ ਗੱਲਾਂ। ਇੱਕ ਦਿਨ ਉਹ ਅੰਮ੍ਰਿਤ ਵੇਲੇ ਬਾਣੀ ਪੜ੍ਹ ਰਹੇ ਸੀ, ਨਾਲੇ ਦੁੱਧ ਰਿੜਕ ਰਹੀ ਸੀ, ਤੇ ਗੁਰੂ ਅਮਰਦਾਸ ਸਾਹਿਬ, ਬਾਬਾ ਅਮਰਦਾਸ ਸਾਹਿਬ ਜੀ ਲਾਗੋਂ ਦੀ ਲੰਘੇ, ਉਹਨਾਂ ਨੂੰ ਐ ਜਿਉਂ ਠੰਡ ਪੈ ਗਈ। ਕੰਨ ਲਾ ਕੇ ਸੁਣਦੇ ਰਹੇ ਬਾਣੀ। ਫਿਰ ਬਾਅਦ ਚ ਪੁੱਛਿਆ ਤੇ ਮਾਤਾ ਬੀਬੀ ਅਮਰੋ ਨੇ ਦੱਸਿਆ ਕਿ ਇਹ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਹੈ। ਹੋਰ ਗੱਲਾਂ ਬਾਤਾਂ ਹੋਈਆਂ, ਉਹਨਾਂ ਦੱਸਿਆ ਮੇਰੇ ਪਿਤਾ ਜੀ ਹੁਣ ਇਸ ਗੁਰਤਾ ਗੱਦੀ ਤੇ ਨੇ ਖਡੂਰ ਸਾਹਿਬ, ਬਸ ਬੇਬਲਤਾ ਹੋ ਗਈ, ਛੇਤੀ ਲੈ ਚੱਲ ਮੈਨੂੰ ਦਰਸ਼ਨ ਕਰਾ। ਜਦੋਂ ਗਏ ਤੇ ਗੁਰੂ ਅੰਗਦ ਪਾਤਸ਼ਾਹ ਨੇ ਕਿਹਾ ਜਿਸ ਨੂੰ ਨਾਲ ਲੈ ਕੇ ਆਈਂ ਉਹਨੂੰ ਵੀ ਅੰਦਰ ਲੈ ਆ। ਗੱਜ ਕੇ ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਜਦੋਂ ਦਰਸ਼ਨ ਕੀਤੇ ਉਸ ਦੂਸਰੇ ਗੁਰੂ ਏਡੇ ਵੱਡੇ ਨੂਰ ਦੇ, ਬਾਬਾ ਅਮਰਦਾਸ ਢਹਿ ਕੇ ਪੈਰੀਂ ਪੈ ਗਿਆ, ਕਿਉਂਕਿ ਕੁੜਮ ਦਾ ਭਰਾ ਸੀ। ਉੱਥੇ ਕੁੜਮਾਚਾਰੀ ਨਹੀਂ, ਉੱਥੇ ਸ਼ਰਧਾ ਨੇ ਕੰਮ ਕਾਰਜ ਕੀਤਾ। ਬਸ ਕਿਰਪਾ ਹੋ ਗਈ, ਉੱਥੇ ਸੇਵਾ 'ਚ ਲੱਗ ਗਿਆ।
ਕਹਿੰਦੇ 12 ਸਾਲ ਉਹਨਾਂ ਨੇ ਗਾਗਰ ਲਿਆ ਕੇ ਬਿਆਸ ਦਰਿਆ ਤੋਂ ਗੁਰੂ ਅੰਗਦ ਪਾਤਸ਼ਾਹ ਦਾ ਇਸ਼ਨਾਨ ਕਰਵਾਇਆ। ਆਖਰੀ ਸਮੇਂ ਜਦੋਂ ਗਾਗਰ ਲਿਆ ਰਹੇ ਸਨ, ਠੇਡਾ ਵੱਜਾ ਖੱਡੀ ਦੇ ਵਿੱਚ, ਜੁਲਾਹੇ ਦੀ ਖੱਡੀ ਸੀ, ਉਹਨੇ ਕੋ ਬੋਲ ਕਬੋਲ ਬੋਲ ਦਿੱਤੇ ਜੁਲਾਹੇ ਦੀ ਘਰ ਦੀ ਨੇ, ਕਿਉਂਕਿ ਜੁਲਾਹੇ ਨੇ ਪੁੱਛਿਆ ਕੌਣ ਹੈ, ਖੜਾਕ ਹੋਇਆ ਹੈ, ਕਿਉਂ ਉਸ ਦਿਨ ਨੇਰੀ ਝੱਖੜ ਮੀਂਹ ਬੜਾ ਪੈ ਰਿਹਾ ਸੀ। ਤੇ ਉਹ ਜੁਲਾਹੀ ਨੇ ਬੜੇ ਮਾੜੇ ਸ਼ਬਦ ਬੋਲੇ, ਪਰ ਉਹਨੇ ਕਿਹਾ ਮੈਂ ਗੁਰੂ ਵਾਲਾ ਝੱਲੀਏ। ਕਹਿਣ ਦੀ ਦੇਰ ਸੀ ਉਹ ਝੱਲੀ ਹੋ ਗਈ। ਗੁਰੂ ਅਮਰਦਾਸ ਸਾਹਿਬ ਗੁਰੂ ਅੰਗਦ ਪਾਤਸ਼ਾਹ ਕੋਲ ਆਏ ਤੇ ਦੱਸੀ ਸਾਰੀ ਗੱਲ ਵੀ ਆ ਇਸ ਤਰ੍ਹਾਂ ਗੱਲ ਵਾਪਰੀ ਹੈ। ਤੇ ਸੰਗਤ ਜੀ, ਗੁਰੂ ਅਮਰਦਾਸ ਗੁਰੂ ਅੰਗਦ ਪਾਤਸ਼ਾਹ ਨੇ ਕਿਹਾ ਲਿਆਓ ਇਹਨਾਂ ਨੂੰ ਬਸਤਰ। ਬਾਬਾ ਬੁੱਢਾ ਸਾਹਿਬ ਨੂੰ ਕਿਹਾ ਸਮੱਗਰੀ ਲਿਆਓ ਤਿਲਕ ਲਾਉਣ ਦੀ, ਇਹਨਾਂ ਦੀ ਸੇਵਾ ਪੂਰੀ ਹੋ ਗਈ ਹੈ। ਤੇ ਫਿਰ ਗੁਰੂ ਅੰਗਦ ਪਾਤਸ਼ਾਹ ਨੇ ਇਹਨਾਂ ਨੂੰ ਗੁਰਤਾ ਗੱਦੀ ਬਖਸ਼ ਦਿੱਤੀ, ਬਾਬਾ ਬੁੱਢਾ ਸਾਹਿਬ ਕੋਲ ਤਿਲਕ ਲਵਾਇਆ। ਗੱਜ ਕੇ ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਫਿਰ ਇਹਨਾਂ ਨੂੰ ਕਿਹਾ ਤੁਸੀਂ ਗੋਇੰਦਵਾਲ ਸਾਹਿਬ ਵਸਾਓ। ਖਡੂਰ ਸਾਹਿਬ ਤੋਂ ਅੱਗੇ ਗੋਇੰਦਵਾਲ ਸਾਹਿਬ ਹੈ, ਗੋਇੰਦੇ ਖੱਤਰੀ ਦਾ ਗੋਇੰਦਵਾਲ ਸਾਹਿਬ ਵਸਾਇਆ। ਸੰਗਤ ਜੀ, ਗੁਰੂ ਅੰਗਦ ਪਾਤਸ਼ਾਹ ਦੇ ਪੁੱਤਰਾਂ ਨੇ ਵਿਰੋਧਤਾ ਵੀ ਕੀਤੀ, ਭਾਈ ਦਾਤੂ ਜੀ ਨੇ ਲੱਤ ਵੀ ਮਾਰ ਦਿੱਤੀ ਤੇ ਗੁਰੂ ਅਮਰਦਾਸ ਸਾਹਿਬ ਜੀ ਗੋਇੰਦਵਾਲ ਛੱਡ ਕੇ ਤੇ ਆਪਣੇ ਨਗਰ ਆ ਗਏ। ਬਾਹਰ ਵਾਰੇ ਕੋਠਾ ਸੀ, ਉੱਥੇ ਬੈਠ ਕੇ ਲਿਖ ਕੇ ਲਾਤਾ ਜਿਹੜਾ ਇਹ ਬੂਹਾ ਖੋਲੇਗਾ ਮੇਰਾ ਸਿੱਖ ਨਹੀਂ। ਬਾਬਾ ਬੁੱਢਾ ਸਾਹਿਬ ਨੂੰ ਬੇਨਤੀ ਕੀਤੀ ਸੰਗਤਾਂ ਨੇ, ਉਹਨਾਂ ਨੇ ਕਿਸੇ ਜੁਗਤ ਨਾਲ ਘੋੜੀ ਨੂੰ ਅੱਗੇ ਲਾ ਦਿੱਤਾ। ਘੋੜੀ ਉਸ ਕੋਠੇ ਅੱਗੇ ਆਣ ਖਲੋਤੀ। ਸੰਗਤਾਂ ਲਿਖਿਆ ਹੋਇਆ ਵੇਖ ਕੇ ਬੜੀਆਂ ਹੈਰਾਨ ਹੋਈਆਂ ਕਿ ਹੁਣ ਕੀ ਬਣੇਗਾ। ਬਾਬਾ ਬੁੱਢਾ ਸਾਹਿਬ ਨੇ ਪਿੱਛੋਂ ਦੀ ਸੰਨ ਲਾ ਦਿੱਤੀ। ਗੱਜ ਕੇ ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਅਮਰਦਾਸ ਸਾਹਿਬ ਜੀ ਨੇ ਬਾਬਾ ਜੀ ਨੂੰ ਪੁੱਛਿਆ ਕਿ ਤੁਸੀਂ ਲਿਖਿਆ ਨਹੀਂ ਪੜ੍ਹਿਆ? ਪਤਾ ਤਾਂ ਹੈ ਸੀ ਗੁਰੂ ਸਾਹਿਬਾਨ ਨੂੰ ਵੀ ਆ ਗਏ ਨੇ ਬਾਬਾ ਬੁੱਢਾ ਸਾਹਿਬ। ਸੰਗਤ ਜੀ, ਬਾਬਾ ਬੁੱਢਾ ਸਾਹਿਬ ਨੇ ਕਿਹਾ ਸੀ ਤੁਹਾਡੇ ਦੇ ਹੁਕਮ ਅਦੂਲੀ ਨਹੀਂ ਕੀਤੀ, ਅਸੀਂ ਪਿੱਛੋਂ ਦੀ ਸੰਨ ਲਾ ਕੇ ਆ ਗਏ ਹਾਂ।
ਤੇ ਗੁਰੂ ਅਮਰਦਾਸ ਸਾਹਿਬ ਨੇ ਬੜੇ ਪ੍ਰਸੰਨ ਹੋ ਕੇ ਇੱਕ ਵਰ ਦਿੱਤਾ, ਬਾਬਾ ਬੁੱਢਾ ਸਾਹਿਬ ਜੀ, ਜਿਹੜਾ ਤੁਸਾਂ ਸੰਨ ਲਾ ਦਿੱਤੀ ਹੈ, ਜਿਹੜਾ ਇੱਥੋਂ ਦੀ ਲੰਘ ਜਾਇਆ ਕਰੇਗਾ ਉਹਦੀ ਮੁਕਤੀ ਹੋ ਜਾਇਆ ਕਰੇਗੀ, ਉਹਦੀ 84 ਕੱਟੀ ਜਾਇਆ ਕਰੇਗਾ। ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਉਧਰ ਬੌਲੀ ਸਾਹਿਬ, ਸ੍ਰੀ ਗੋਇੰਦਵਾਲ ਸਾਹਿਬ, 84 ਪੌੜੀਆਂ, 84 ਜਪਜੀ ਸਾਹਿਬ ਦੇ ਪਾਠ, 84 ਇਸ਼ਨਾਨ ਕਰਕੇ ਮੁਕਤੀ ਮਿਲਣ ਦਾ ਵਰ ਹੈ। ਤੇ ਇੱਧਰ ਬਾਬਾ ਜੀ ਨੂੰ ਵਰ ਦਿੱਤਾ ਗੁਰੂ ਅਮਰਦਾਸ ਜੀ ਨੇ, ਸੰਨ ਬੀਰ ਚ ਨਰ ਜੋ ਲੱਖ ਜਾਵੇ, ਸੋ ਨਰ ਜੰਮ ਕੇ ਪੰਥ ਨਾ ਪਾਵੇ। ਸਾਡਾ ਸੰਗਤਾਂ ਦਾ ਭਲਾ ਕਰ ਦਿੱਤਾ। ਸੋ ਗੁਰਦੁਆਰਾ ਸੰਨ ਸਾਹਿਬ ਗੁਰੂ ਅਮਰਦਾਸ ਸਾਹਿਬ ਦੇ, ਸ੍ਰੀ ਗੁਰੂ ਅਮਰਦਾਸ ਪ੍ਰਕਾਸ਼ ਸਥਾਨ ਤੋਂ ਥੋੜ੍ਹਾ ਜਿਹਾ ਪਹਿਲਾਂ, ਛੇਹਰਟੇ ਸਾਹਿਬ ਵੱਲੋਂ ਜਾਂਦਿਆਂ ਪਹਿਲਾਂ ਤੇ ਬੀੜ ਬਾਬਾ ਬੁੱਢਾ ਸਾਹਿਬ ਆਉਂਦਿਆਂ ਪਹਿਲਾਂ ਸ੍ਰੀ ਗੁਰੂ ਅਮਰਦਾਸ ਪ੍ਰਕਾਸ਼ ਸਥਾਨ ਆਉਂਦਾ, ਫਿਰ ਬੀੜ ਸੰਨ ਸਾਹਿਬ ਆਉਂਦਾ। ਸੰਗਤ ਜੀ, ਕਿੰਨੀਆਂ ਕੁ ਕਹਾਣੀਆਂ, ਕਿੰਨੀਆਂ ਕੁ ਉਹਨਾਂ ਦੀਆਂ ਗਾਥਾ, ਬਹੁਤ ਵੱਡਾ ਇਤਿਹਾਸ ਹੈ ਗੁਰੂ ਅਮਰਦਾਸ ਸਾਹਿਬ ਜੀ ਦਾ। ਸਮਾਂ ਨਹੀਂ, ਸਿਰਫ ਇਸ਼ਾਰੇ ਮਾਤਰ ਹੀ। ਬੜੀਆਂ ਵੱਡੀਆਂ ਸੇਵਾਵਾਂ ਗੁਰੂ ਅਮਰਦਾਸ ਸਾਹਿਬ ਨੇ ਕੀਤੀਆਂ। ਉਹਨਾਂ ਦੇ ਦੋ ਪੁੱਤਰ ਸਨ, ਦੋ ਪੁੱਤਰੀਆਂ ਸਨ, ਭਾਈ ਬੀਬੀ ਭਾਨੀ ਤੇ ਬੀਬੀ ਦਾਨੀ। ਤੇ ਸੰਗਤ ਜੀ, ਗੁਰੂ ਅੰਗਦ ਪਾਤਸ਼ਾਹ ਦੀਆਂ ਬੀਬੀ ਅਮਰੋ ਤੇ ਬੀਬੀ ਅਨੋਖੀ, ਭਾਈ ਦਾਤੂ ਤੇ ਭਾਈ ਦਾਸੂ ਉਹਨਾਂ ਦੇ ਪੁੱਤਰ ਸਨ। ਸੰਗਤ ਜੀ, ਜਿਸ ਦਿਨ ਗੁਰੂ ਅਮਰਦਾਸ ਸਾਹਿਬ ਜੀ ਨੇ, ਬਾਬੇ ਅਮਰਦਾਸ ਅਜੇ ਗੁਰੂ ਨਹੀਂ ਸੀ ਬਣੇ, ਬੀਬੀ ਅਮਰੋ ਜਦੋਂ ਦੁੱਧ ਰਿੜਕ ਰਹੀ ਸੀ, ਉਸ ਵੇਲੇ ਜਦੋਂ ਉਹਨਾਂ ਨੇ ਸੁਣਿਆ, ਬਾਣੀ ਸੁਣੀ ਤੇ ਆਨੰਦਿਤ ਆ ਗਏ। ਉਸ ਦਿਨ ਤੋਂ ਬਾਅਦ ਗੁਰੂ, ਅਸਲੀ ਗੁਰੂ ਲੱਭਣ ਦੀ ਉਹਨਾਂ ਨੂੰ ਬਖਸ਼ਿਸ਼ ਹੋ ਗਈ। ਉਸ ਵੇਲੇ ਇੱਕ ਦੀ ਧਾਰਨਾ ਮੈਂ ਪੜ੍ਹ ਕੇ ਸਮਾਪਤੀ ਕਰਾਂਗਾ, ਸਾਰੀਆਂ ਸੰਗਤਾਂ ਦੇ ਨਾਲ ਬੋਲਣਾ ਹੈ। ਨਾਲੇ ਬੀਬੀ ਦੁੱਧ ਰਿੜਕ ਕੇ, ਨਾਲੇ ਪੜ੍ਹਦੀ ਗੁਰਾਂ ਦੀ ਹੀ ਬਾਣੀ, ਨਾਲੇ ਬੀਬੀ ਦੁੱਧ ਰਿੜਕ ਕੇ। ਬੋਲੋ ਸੰਗਤ ਜੀ। ਨਾਲੇ ਬੀਬੀ ਦੁੱਧ ਰਿੜਕ ਕੇ, ਨਾਲੇ ਬੀਬੀ ਦੁੱਧ ਰਿੜਕ ਕੇ।
ਨਾਲੇ ਬੀਬੀ ਦੁੱਧ ਰਿੜਕ ਕੇ, ਨਾਲੇ ਪੜ੍ਹਦੀ ਗੁਰਾਂ ਦੀ ਬਾਣੀ। ਨਾਲੇ ਬੀਬੀ ਦੁੱਧ ਰਿੜਕ ਕੇ, ਨਾਲੇ ਪੜ੍ਹਦੇ ਗੁਰਾਂ ਬਾਣੀ।
ਦੀ
ਨਾਲੇ ਬੀਬੀ ਦੁੱਧ ਰਿੜਕੇ।
ਉੱਥੇ ਜਿੱਥੇ ਜਨਮ ਸਥਾਨ ਹੈ ਗੁਰੂ ਅਮਰਦਾਸ ਸਾਹਿਬ ਦੇ ਨਾਲ ਹੀ ਬੀਬੀ ਅਮਰੋ ਦਾ ਅੰਗੀਠਾ ਬਣਿਆ ਹੋਇਆ। ਸੋ ਸੰਗਤ ਜੀ, ਇਸ ਤਰ੍ਹਾਂ ਬਖਸ਼ਿਸ਼ਾਂ ਹੋਈਆਂ। ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਬਹੁਤ ਬਾਣੀ ਦੀ ਰਚਨਾ ਕੀਤੀ। ਆਪ ਜੀ ਦੀ ਰਚੀ ਹੋਈ ਬਾਣੀ ਸ੍ਰੀ ਆਨੰਦ ਸਾਹਿਬ ਹਰ ਦੁੱਖ ਸੁੱਖ ਵੇਲੇ ਪੜ੍ਹੀ ਜਾਂਦੀ ਹੈ। ਸ੍ਰੀ ਆਨੰਦ ਸਾਹਿਬ ਦਾ ਸੰਪੂਰਨ ਪਾਠ, ਪਰ ਹੁਣ 6 ਪੌੜੀਆਂ ਆਮ ਜ਼ਿਆਦਾ ਪੜ੍ਹਦੇ ਨੇ। ਉਹ ਪੜ੍ਹਨ ਤੋਂ ਬਾਅਦ ਸ੍ਰੀ ਗੁਰੂ ਜਿਹੜਾ ਕੜਾਹ ਪ੍ਰਸ਼ਾਦ ਨੂੰ ਭੋਗ ਲੱਗਦਾ, ਪੜ੍ਹਨ ਤੋਂ ਬਾਅਦ ਹੀ ਲੱਗਦਾ ਹੈ। ਸੋ ਗੁਰੂ ਅਮਰਦਾਸ ਸਾਹਿਬ ਦੀ ਰਚੀ ਹੋਈ ਆਨੰਦ ਸਾਹਿਬ ਦੀ ਬਾਣੀ ਬਹੁਤ ਮਿੱਠੀ ਬਾਣੀ ਹੈ। ਸੋ ਸੰਗਤ ਜੀ, ਅੱਜ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ 545 ਦਿਹਾੜਾ, 5 ਤੋਂ 545 ਸਾਲਾ ਦਿਹਾੜਾ ਤੇ ਸੰਗਤ ਜੀ ਇੱਕ ਫੁਰਨਾ ਆਇਆ, ਮਹਾਂਪੁਰਸ਼ਾਂ ਦੇ ਨਾਲ ਅਸੀਂ ਸਾਂਝਾ ਕੀਤਾ ਹੈ। ਕੱਲ੍ਹ ਸਵੇਰੇ ਦੀਵਾਨ ਸੱਜਣਗੇ। ਦੀਵਾਨਾਂ ਦੀ ਸਮਾਪਤੀ ਤੋਂ ਬਾਅਦ ਇਸ ਸਥਾਨ ਤੇ ਹੀ ਦੇਖੋ ਮਹਾਂਪੁਰਸ਼ ਕਿੱਥੇ ਹੁਕਮ ਕਰਦੇ ਨੇ। ਸ੍ਰੀ ਗੁਰੂ ਅਮਰਦਾਸ ਦੇ 545 ਸਾਲਾ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਦੇ ਵਿੱਚ 545 ਘਿਓ ਦੇ ਦੀਵੇ ਜਗਾਏ ਜਾਣਗੇ। ਗੱਜ ਕੇ ਬੋਲੋ ਸਤਨਾਮ। 545, ਪਾਂਜਾ ਚੌਕਾ ਪਾਂਜਾ ਦੀਵਿਆਂ ਨਾਲ ਬਣਾਇਆ ਜਾਵੇਗਾ। ਪਾਂਜਾ ਚੌਕਾ ਪਾਂਜਾ, ਸੱਸੇ ਕੰਨਾ ਲੱਲੇ ਕੰਨਾ। 545 ਸਾਲਾ ਦੀਵਿਆਂ ਦੀ ਆਕ੍ਰਿਤੀ ਬਣਾਈ ਜਾਵੇਗੀ। ਦੀਵੇ ਜਗਦੇ ਦਿਸਣਗੇ ਤੇ ਲਿਖਿਆ ਹੋਵੇਗਾ 545 ਸਾਲਾ। ਸੋ ਆਪ ਸੰਗਤ ਨੂੰ ਬੇਨਤੀ ਹੈ ਕਿ ਕੱਲ੍ਹ ਦੇ ਦਿਹਾੜੇ ਸਵੇਰ ਦੇ ਦੀਵਾਨਾਂ 'ਚ ਹਾਜ਼ਰੀਆਂ ਭਰੋ ਤੇ ਸਮਾਪਤੀ ਤੋਂ ਬਾਅਦ ਸਾਰਿਆਂ ਨੂੰ ਇਹ ਖੁੱਲ੍ਹ ਹੈ ਕਿ ਉਹ ਗੁਰੂ ਸਾਹਿਬ ਜੀ ਦੇ ਖੁਸ਼ੀ ਦੇ ਵਿੱਚ 545 ਸਾਲਾ ਪ੍ਰਕਾਸ਼ ਦਿਹਾੜੇ ਖੁਸ਼ੀ ਉਹ ਦੀਵੇ ਜਗਾ ਸਕਦੇ ਹਨ। ਅਸੀਂ ਸ਼ਤਾਬਦੀਆਂ ਤੇ ਜਾਂ ਵੱਡੇ ਵੱਡੇ ਸਮਾਗਮਾਂ ਦੀਵੇ ਜਗਾਉਣ ਦੀ ਸਾਨੂੰ ਸੇਵਾ ਮਿਲੀ ਹੋਈ ਹੈ। ਅਸੀਂ ਇੱਕ ਜਪਜੀ ਸਾਹਿਬ ਦਾ ਪਾਠ ਕਰਾਉਣੇ ਤਾਂ ਇੱਕ ਦੀਵਾ ਜਗਾ ਸਕਦੇ ਹਾਂ। ਕੋਸ਼ਿਸ਼ ਕਰਿਓ ਜਿੰਨਾ ਦੀਵੇ ਜਗਾਉਣੇ ਆ ਜਪਜੀ ਸਾਹਿਬ ਦਾ ਇੱਕ ਪਾਠ ਜ਼ਰੂਰ ਕਰ ਆਇਓ। ਦੋ ਜਗਾਉਣੇ ਤੇ ਦੋ ਕਰ ਆਇਓ, ਨਹੀਂ ਤੇ ਸੁਖਮਨੀ ਸਾਹਿਬ ਦਾ ਇੱਕ ਪਾਠ, ਕਿਉਂਕਿ ਇੱਥੇ ਸੁਖਮਨੀ ਸਾਹਿਬ ਦਾ ਬੜਾ ਵੱਡਾ ਪਹਿਰਾ ਹੈ। ਸੋ ਇੱਕ ਸੁਖਮਨੀ ਸਾਹਿਬ ਦਾ ਪਾਠ ਕਰ ਆਇਓ, ਨਹੀਂ ਤੇ ਇੱਥੇ 10 ਮਿੰਟ ਅਸੀਂ ਸਿਮਰਨ ਕਰਾਵਾਂਗੇ। ਜਿਹੜਾ ਨਹੀਂ ਪਾਠ ਕਰੇਗਾ, ਨਹੀਂ ਸੁਖਮਨੀ ਸਾਹਿਬ ਦਾ ਜਾਂ ਜਪਜੀ ਸਾਹਿਬ, ਉਹ 10 ਮਿੰਟ ਸਿਮਰਨ ਕਰੇਗਾ, ਕਿਉਂਕਿ ਜੋ ਅੰਦਰ ਦਾ ਦੀਵਾ ਜਗਾਉਣਾ ਹੈ। ਆ ਐਡੇ ਵੱਡੇ ਹਾਲ, ਐਡੇ ਵੱਡੀ ਬਾਣੀ ਦਾ ਪ੍ਰਵਾਹ ਸਾਰਾ ਇਹ ਅੰਦਰ ਦੇ ਦੀਵੇ ਨੂੰ ਜਗਾਉਣ ਲਈ ਮਹਾਂਪੁਰਸ਼ਾਂ ਨੇ ਇਹ ਉਪਰਾਲੇ ਕੀਤੇ ਨੇ। ਅੰਦਰ ਦਾ ਦੀਵਾ ਜਗ ਜਾਵੇ ਤੇ ਤੁਹਾਡਾ ਜੀਵਨ ਸਫਲ ਆ। ਇੰਨੇ ਹੀ ਬਚਨ ਕਰਦਾ ਮੈਂ ਖਿਮਾ ਦਾ ਜਾਚਕ ਹਾਂ। ਸੰਗਤ ਜੀ, ਜਗਾਧਰੀ ਵਿਖੇ ਇਹ ਮਹਾਂਪੁਰਸ਼ਾਂ ਨੇ ਬਖਸ਼ਿਸ਼ ਕੀਤੀ ਹੈ। ਪਿਛਲੀ ਵਾਰੀ ਇੱਥੋਂ 250-300 ਸੰਗਤ ਸਾਡੇ ਨਾਲ ਅੰਮ੍ਰਿਤਸਰ ਦੇ ਪੰਜਾਂ ਸਰੋਵਰਾਂ ਦੀ ਗਾਗਰ ਲੈ ਕੇ ਤੇ ਸ੍ਰੀ ਹਜੂਰ ਸਾਹਿਬ ਪਹੁੰਚੀ ਸੀ। ਉਸ ਦਿਨ ਤੋਂ ਇਹ ਸੰਗਤ ਨਾਲ, ਮਹਾਂਪੁਰਸ਼ਾਂ ਨਾਲ ਸਾਡਾ ਪਿਆਰ, ਮਹਾਂਪੁਰਸ਼ ਖੁਦ ਗਏ ਸਨ। ਸੋ ਬਾਬਾ ਗੁਰਪ੍ਰੀਤ ਸਿੰਘ ਆਏ ਹੋਏ ਨੇ, ਜਿਨ੍ਹਾਂ ਦੀ ਪ੍ਰੇਰਨਾ ਨਾਲ ਦਾਸ ਇੱਥੇ ਆਇਆ। ਪਹਿਲਾਂ ਵੀ ਆਉਂਦਾ ਰਿਹਾ, ਹੁਣ ਅੱਜ ਫੇਰ ਆਇਆ। ਇਹਨਾਂ ਦੇ ਸਥਾਨ ਨੂੰ ਨਾਂ ਦੇ ਦਿੱਤਾ ਹੈ ਮਹਾਂਪੁਰਸ਼ਾਂ ਨੇ, ਬੜਾ ਵੱਡਾ ਨਾਂ ਦਿੱਤਾ ਹੈ। ਮੈਂ ਝੱਕਦਾ ਸੀ, ਮੈਂ ਕਹਿ ਰਿਹਾ ਸੀ ਇਸ ਦਾ ਨਾਂ ਦਰਬਾਰ ਬਾਬਾ ਬੁੱਢਾ ਸਾਹਿਬ ਰੱਖੋ। ਗੁਰਪ੍ਰੀਤ ਸਿੰਘ ਜੀ ਬਾਬਾ ਜੀ ਕਹਿੰਦੇ ਨਹੀਂ, ਇਹਦਾ ਨਾਂ ਧਰਮਸ਼ਾਲਾ ਬਾਬਾ ਬੁੱਢਾ ਸਾਹਿਬ ਰੱਖੋ। ਕਦੀ ਮੈਂ ਤਾਂ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਰੱਖੋ। ਪਰ ਮਹਾਂਪੁਰਸ਼ਾਂ ਨੇ, ਬਾਬਾ ਭਗਤ ਸਿੰਘ ਨੇ ਕਿਹਾ, ਬਾਬਾ ਬੁੱਢਾ ਸਾਹਿਬ ਤੇ ਸ੍ਰੀ ਗੁਰੂ ਨਾਨਕ ਦੇ ਵਿੱਚ ਕੋਈ ਅੰਤਰ ਨਹੀਂ, ਇਹਦਾ ਨਾਂ ਠਾਠ ਧੰਨ ਧੰਨ ਬਾਬਾ ਬੁੱਢਾ ਸਾਹਿਬ ਰੱਖਿਆ ਗਿਆ। ਠਾਠ ਧੰਨ ਧੰਨ ਬਾਬਾ ਬੁੱਢਾ ਸਾਹਿਬ, ਕੇਸਰ ਨਗਰ ਜਗਾਧਰੀ, ਊਧਮਗੜ੍ਹ ਦੇ ਲਾਗੇ, ਉੱਤਮਗੜ੍ਹ ਦੇ ਲਾਗੇ। ਸੋ ਉੱਥੇ ਜਦੋਂ ਮਰਜ਼ੀ ਜਾ ਕੇ ਆਪ ਅਰਦਾਸਾਂ ਕਰਾ ਸਕਦੇ ਹੋ। ਮਿੱਸੇ ਪ੍ਰਸਾਦੇ, ਲੱਸੀ, ਪਿਆਜ਼, ਜੋ ਬਾਬਾ ਬੁੱਢਾ ਸਾਹਿਬ ਜੀ ਕੋ ਮਾਤਾ ਗੰਗਾ ਲੈ ਕੇ ਗਏ ਸਨ ਬੀੜ ਸਾਹਿਬ, ਉਹ ਇੱਥੇ ਅਰਦਾਸਾਂ ਕਰਵਾ ਲਓ। ਬਾਬਾ ਗੁਰਪ੍ਰੀਤ ਸਿੰਘ ਵੀ ਕਰਿਆ ਕਰਨਗੇ, ਅਸੀਂ ਵੀ ਕਰ ਰਹੇ ਹਾਂ। ਅਸੀਂ ਚਲੇ ਜਾਣਾ 25 ਤਰੀਕ ਨੂੰ, ਪਰ ਪਿੱਛੋਂ ਅਰਦਾਸਾਂ ਹੋ ਜਾਇਆ ਕਰਨਗੀਆਂ। ਫਿਰ ਮਰਿਆਦਾ ਜਿਹੜੀ ਤੁਸੀਂ ਜਾ ਕੇ ਛੇਹਰਟਾ ਸਾਹਿਬ ਕਰਵਾ ਲਿਆ ਕਰੋ, ਜਾਂ ਬੀੜ ਬਾਬਾ ਬੁੱਢਾ ਸਾਹਿਬ ਮਰਿਆਦਾ ਕਰ ਲਈ, ਇੱਥੇ ਅਰਦਾਸਾਂ ਕਰੋ, ਮਹਾਰਾਜ ਬਖਸ਼ਿਸ਼ਾਂ ਕਰੂਗਾ। ਕਈ ਮੌਸਮ ਠੀਕ ਨਹੀਂ ਹੁੰਦਾ, ਕਈਆਂ ਵਿਹਾਰ ਹੁੰਦੇ ਨਹੀਂ ਜਾ ਸਕਦੇ, ਪਰ ਜੇ ਇੱਥੇ ਤੁਸੀਂ ਅਰਦਾਸ ਕਰਾਈ ਹੋਵੇਗੀ ਤੇ ਆਪੇ ਜੀ ਕਰੇਗਾ ਜਾ ਕੇ ਮਰਿਆਦਾ ਪੂਰੀ ਕਰੀਏ। ਛੇਹਰਟਾ ਸਾਹਿਬ ਨੂੰ ਵਰ ਦਿੱਤਾ ਪੰਚਮ ਪਾਤਸ਼ਾਹ ਨੇ, ਰਚਿਓ ਛੇਹਰਟਾ ਅਤਿ ਸੁਖਦਾਈ, ਤਾਂ ਕੀ ਮਹਿਮਾ ਅਧਿਕ ਬਢਾਈ। ਪੁੱਤਰ ਹੇਤ ਨਾਰੀ ਜੋ ਮਾਸ ਮਾਸ ਇਹਾਂ ਨਹਾਏ, ਇੱਕ ਬਰਸ ਮੇਂ ਸੁਤ ਲਏ ਸਤਿਗੁਰੂ ਅਸ ਫਰਮਾਏ। ਮਹਾਰਾਜ ਨੇ ਕਿਹਾ ਇੱਕ ਸਾਲ ਬਾਅਦ ਉਹਦੇ ਬਾਲ ਬੱਚਾ ਜ਼ਰੂਰ ਹੋਵੇਗਾ। ਉੱਥੇ 12 ਪੈਂਚਵੀਆਂ ਦਾ ਇਸ਼ਨਾਨ ਜਿਨ੍ਹਾਂ ਨੂੰ ਪੁੱਤਾਂ ਦੀ ਲੋੜ ਹੈ, ਸੰਤਾਨ ਦੀ ਲੋੜ ਹੈ, ਉਹ ਕਰਦੀਆਂ ਨੇ। ਸੋ ਮਰਿਆਦਾ ਉੱਥੇ ਜਾ ਕੇ ਪੂਰੀਆਂ ਕਰ ਲਿਓ। ਸਾਡੇ ਵੱਡਿਆਂ ਨੂੰ ਬਾਬਾ ਬੁੱਢਾ ਸਾਹਿਬ ਦੇ ਸਾਹਿਬਜ਼ਾਦੇ ਬਾਬਾ ਸੁਧਾਰੀ ਜੀ ਨੂੰ ਜੱਫੀ 'ਚ ਲੈ ਕੇ ਬਾਬਾ ਸਹਾਰੀ ਗੁਰੂ ਘਾਲੀ ਰੰਧਾਵਾ ਦਾ ਵਰ ਦਿੰਦੇ ਹੋਏ ਉਹਨਾਂ ਨੂੰ ਇੱਕ ਸ਼ਬਦ ਦਿੱਤਾ ਕਿ ਇਸ ਸ਼ਬਦ ਦੀ ਆਰਾਧਨਾ ਕਰਾਇਆ ਕਰੋ ਸੰਗਤਾਂ ਨੂੰ, ਤੇ ਨਾਲੇ ਤੇ ਖੂਹ ਤੇ ਆਣ ਕੇ ਉਹ ਇਸ਼ਨਾਨ ਕਰਿਆ ਕਰਨ। ਤੇ ਉੱਥੇ ਮਰਿਆਦਾ ਚੱਲ ਰਹੀ ਹੈ।
ਉੱਥੇ ਜ਼ਰੂਰ ਆਓ। ਗੁਰੂ ਕੀ ਵਡਾਲੀ ਨਾਲ 1 ਕਿਲੋਮੀਟਰ ਤੇ ਛੇਵੇਂ ਪਾਤਸ਼ਾਹ ਪ੍ਰਕਾਸ਼ ਸਥਾਨ, ਉਹਦੇ ਦਰਸ਼ਨ ਕਰੋ। ਗੁਰੂ ਅਮਰਦਾਸ ਸਾਹਿਬ ਦਾ ਪ੍ਰਕਾਸ਼ ਸਥਾਨ, ਉੱਥੇ ਦਰਸ਼ਨ ਕਰੋ। ਸੰਨ ਦੇ ਵਿੱਚ ਦੀ ਲੰਘ ਕੇ ਆਪਣੀ 84 ਕਟਾਓ। ਇੰਨੀ ਹੀ ਬੇਨਤੀ ਕਰਦਾ ਹੈ ਖਿਮਾ ਦਾ ਜਾਚਕ ਹਾਂ। ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਸਮਾਂ ਉੱਪਰ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਨਾਸਰੀ ਮਹੱਲਾ।